ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਬਾਬਾ ਬਕਾਲੇ ਦੀ ਮਹਾਨ ਧਰਤੀ ਤੇ ਬੈਠੇ ਆ। ਸਾਚਾ ਗੁਰ ਲਾਧੋ ਰੇ ਦਿਹਾੜਾ ਮਨਾ ਰਹੇ ਆ। ਅੱਜ ਨੌਂ ਅਗਸਤ ਆ ਦੋ ਹਜ਼ਾਰ ਪੱਚੀ। ਪਾਤਸ਼ਾਹ ਦੀ ਬੜੀ ਕਿਰਪਾ ਹੈ। ਸਾਡੇ ਕੋਲ ਇੱਕ ਹਰਿਆਣੇ ਤੋਂ ਵੀਰ ਆਇਆ। ਕੀ ਨਾਂ ਜੀ ਆਪਣਾ?
ਗੁਰਨਾਮ ਗੁਰਨਾਮ ਸਿੰਘ ਜੀ।
ਇਹ ਕਿਹੜਾ ਪਿੰਡ ਆ?
ਹਾਂਜੀ, ਸਿਆਣਾ ਸਾਡਾ।
ਅੱਛਾ, ਹਰਿਆਣੇ ਚ।
ਹਾਂਜੀ ਹਾਂਜੀ।
ਇਹਦੇ ਨਾਲ ਇੱਕ ਸਾਡੇ ਨਾਲ ਪਿੱਛੇ ਵੀਰ ਬੈਠੇ, ਉਹ ਵੀ ਆਏ ਸੀਗੇ ਨਾਲ, ਇਹਦੇ ਇੱਕ ਵੀਰ ਹੋਰ ਸੀ। ਸੋ ਮਹਾਰਾਜ ਕਿਰਪਾ ਕਰਨ, ਇਹ ਬਾਈ ਮਨ ਬਣਾ ਕੇ ਆਇਆ ਅੱਜ ਵੀ ਮੈਂ ਜੀ ਕੇਸਾਂ ਦੀ ਬੇਅਦਬੀ ਨਹੀਂ ਕਰਦਾ। ਮੈਂ ਇਹਨੂੰ ਆਖਿਆ, ਮੈਂ ਕਿਹਾ ਵੀ ਦੇਖ ਲਾ, ਕੋਈ ਨਸ਼ਾ ਨਹੀਂ ਕਰਨਾ, ਮੁੜ ਕੇ ਦਾੜਾ ਰੱਖ ਕੇ ਸ਼ਰਾਬ ਪੀਵੇਂ, ਉਹ ਬਹੁਤ ਮਾੜੀ ਗੱਲ ਆ। ਇਹ ਕਹਿੰਦਾ ਨਸ਼ਾ ਮੈਂ ਕੋਈ ਨਹੀਂ ਕਰਦਾ ਜੀ, ਜੋ ਦੱਸਿਆ ਵੀਰ ਨੇ। ਸੋ ਮਹਾਰਾਜ ਕਿਰਪਾ ਕਰਨ ਸੱਚੇ ਪਾਤਸ਼ਾਹ, ਤੇ ਇਹਨੇ ਪ੍ਰਣ ਕੀਤਾ ਵੀ ਅੱਜ ਤੋਂ ਬਾਅਦ ਮੈਂ ਕੇਸਾਂ ਦੀ ਕਦੇ ਬੇਅਦਬੀ ਨਹੀਂ ਕਰਦਾ। ਹਾਂਜੀ, ਇੱਦਾਂ ਹੀ ਆ, ਚੜ੍ਹਦੀ ਕਲਾ ਰਹਿਣਾ ਵਾ।
ਹਾਂਜੀ ਹਾਂਜੀ, ਠੀਕ ਜੀ। ਹਾਂ, ਠੀਕ ਹੈ ਜੀ।
ਹਾਂਜੀ, ਜੈਕਾਰਾ ਲਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਦੇ ਮਹਾਨ ਪਵਿੱਤਰ ਸਥਾਨ ਤੇ ਵੀਰ ਪਹੁੰਚਿਆ ਤੇ ਤੁਸੀਂ ਕੀ ਲੈ ਕੇ ਚੱਲੇ ਆਪਣੇ ਘਰ? ਸਤਿਗੁਰ ਦਇਆ ਕਰਨ, ਸਮੂਹ ਪਰਿਵਾਰ ਨੂੰ ਅੰਮ੍ਰਿਤ ਦੀ ਦਾਤ ਦੇਣ ਗੁਰੂ ਪਾਤਸ਼ਾਹ, ਆਪਣੇ ਚਰਨਾਂ ਨਾਲ ਲਾਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਬਾਬੇ ਬਕਾਲੇ ਧਰਤੀ ਤੇ ਬੈਠੇ ਆ। ਅੱਜ ਨੌਂ ਅਗਸਤ ਦੋ ਹਜ਼ਾਰ ਪੱਚੀ ਆ, ਗੁਰਲਾਧੋ ਕੇ ਦਿਹਾੜਾ ਏ, ਜਿਹਨੂੰ ਰੱਖੜ ਪੁੰਨਿਆ ਕਰਕੇ ਲੋਕੀ ਮਨਾਉਂਦੇ ਆ ਦਿਹਾੜਾ ਗੁਰਲਾਧੋ ਕੇ। ਭਾਈ ਮੱਖਣ ਸ਼ਾਹ ਲਬਾਣਾ ਜੀ ਨੇ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਨੂੰ ਜਦੋਂ ਪ੍ਰਗਟ ਦਾ ਸਮਾਂ ਆਇਆ ਮਹਾਰਾਜ ਦਾ, ਇਹ ਨਾਅਰਾ ਲਾਇਆ ਗੁਰਲਾਧੋ ਰੇ ਗੁਰਲਾਧੋ ਰੇ। ਉਹ ਮਹਾਨ ਧਰਤੀ ਤੇ ਬੈਠੇ ਆ। ਮੇਰੇ ਕੋਲ ਵੀਰ ਆਇਆ, ਕੀ ਨਾਂ ਜੀ ਆਪਣਾ? ਰਣਜੀਤ ਸਿੰਘ। ਕਿਹੜਾ ਪਿੰਡ ਆ? ਉੱਚੀ ਬੋਲੋ। ਕਾਲਕਾ ਢਬਈਆਂ, ਜ਼ਿਲ੍ਹਾ ਅੰਮ੍ਰਿਤਸਰ ਹੈ, ਜ਼ਿਲ੍ਹਾ ਅੰਮ੍ਰਿਤਸਰ ਸਾਹਿਬ। ਸੋ ਮਹਾਰਾਜ ਕਿਰਪਾ ਕਰਨ, ਵੀਰ ਨੇ ਕੇਸ ਰੱਖੇ ਆ, ਹਲਵਾਈ ਆ, ਹਲਵਾਈ ਦਾ ਕੰਮ ਕਰਦਾ ਏ। ਇਹਦੇ ਨਾਲ ਵੀਰ ਹੋਰ ਵੀ ਆਏ ਆ। ਸੋ ਮੈਂ ਇਹਨੂੰ ਪੁੱਛਿਆ ਵੀਰ ਨੂੰ, ਮੁੜ ਕੇ ਨਾ ਹੋਵੇ ਤੂੰ ਜਾ ਕੇ ਦਾੜੀ ਕਟਾ ਦੇਵੇ, ਮੈਨੂੰ ਦਾੜੀ ਚੁੱਭਦੀ ਹੈ ਜਾਂ ਏਦਾਂ। ਇਹ ਕਹਿੰਦਾ ਨਹੀਂ ਜੀ, ਮੇਰੇ ਕੋਲ ਬੱਚੀਆਂ ਨੇ ਦੋ। ਇਹਨੇ ਮੈਨੂੰ ਜੋ ਦੱਸਿਆ ਸਾਰਾ ਕੁਝ, ਕਹਿੰਦਾ ਮੈਂ ਪੂਰਾ ਮਨ ਬਣਾ ਕੇ ਆਇਆ। ਮਹਾਰਾਜ ਦਇਆ ਕਰਨ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਇਸ ਵੀਰ ਤੇ। ਗੁਰੂ ਘਰ ਇੱਥੇ ਜਿਹੜਾ ਅੱਜ ਲੰਗਰ ਚੱਲ ਰਿਹਾ, ਇਹ ਹਲਵਾਈ ਦਾ ਕੰਮ ਇਹ ਵੀਰ ਕਰਦੇ ਆ। ਤੇ ਮੈਂ ਚਾਹੁੰਦਾ ਵੀ ਵੀ ਨਸ਼ਾ ਰਹਿਤ ਹੈ ਸਭ ਤੋਂ ਵੱਡੀ ਗੱਲ। ਮੇਰੇ ਮਨ ਦੀ ਆਸ ਵੀ ਹੁੰਦੀ ਆ ਵੀ ਗੁਰੂ ਘਰਾਂ ਵਿੱਚ ਪਤਿਤ ਬੰਦੇ ਨਾ ਸਬਜ਼ੀਆਂ ਭਾਜੀਆਂ ਬਣਾਉਣ, ਜਿਹੜੇ ਗੁਰਸਿੱਖ ਬੰਦੇ ਆ, ਗੁਰੂ ਪਿਆਰੇ ਆ, ਉਹ ਆ ਕੇ ਵਧੀਆ ਸਬਜ਼ੀਆਂ ਭਾਜੀਆਂ ਗੁਰੂ ਘਰ ਦੀਆਂ ਬਣਾਉਣ, ਤੇ ਚੰਗੀ ਗੱਲ ਆ। ਸੋ ਮਹਾਰਾਜ ਕਿਰਪਾ ਕਰਨ ਵੀਰ ਤੇ, ਇਹਨੂੰ ਵੱਧ ਤੋਂ ਵੱਧ ਰੁਜ਼ਗਾਰ ਦੇਣ, ਸਿੱਖੀ ਨਾਲ ਮਹਾਰਾਜ ਜੋੜ ਕੇ ਰੱਖਣ ਗੁਰੂ ਤੇਗ ਬਹਾਦਰ ਪਾਤਸ਼ਾਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਬਾਬੇ ਬਕਾਲੇ ਦੀ ਮਹਾਨ ਧਰਤੀ ਤੇ ਬੈਠੇ ਆ। ਅੱਜ ਨੌ ਅਗਸਤ ਦੋ ਹਜ਼ਾਰ ਪੱਚੀ ਆ, ਗੁਰਲਾਧੋ ਕੇ ਦਿਹਾੜਾ ਏ। ਤੇ ਮਹਾਰਾਜ ਕਿਰਪਾ ਕਰਨ ਸਾਡੇ ਕੋਲ ਇੱਕ ਭਾਈ ਸਾਹਿਬ ਬੈਠੇ ਨੇ। ਕੀ ਨਾਮ ਆਪਣਾ ਜੀ?
ਵਿਸ਼ਾਲ ਸਿੰਘ ਭਾਈ।
ਵਿਸ਼ਾਲ ਸਿੰਘ ਜੀ। ਇਹ ਅੱਜ ਤੋਂ ਚਾਰ ਸਾਲ ਪਹਿਲਾਂ ਸਾਡੇ ਕੋਲ ਦਸਤਾਰ ਕੈਂਪ 'ਚ ਸ੍ਰੀ ਅਨੰਦਪੁਰ ਸਾਹਿਬ ਆਏ ਸੀ ਹੋਲੇ ਮਹੱਲੇ ਤੇ। ਭਾਈ ਜਤਿੰਦਰ ਸਿੰਘ ਖਾਲਸਾ ਜੀ ਨੇ ਇਹਨਾਂ ਦਮਾਲਾ ਬੰਨਿਆ ਸੀ। ਸੋ ਮਹਾਰਾਜ ਕਿਰਪਾ ਕਰਨ ਵੀ ਅਸੀਂ ਤਾਂ ਭੁੱਲ ਜਾਂਦੇ ਆ ਸਾਧ ਸੰਗਤ ਜੀ। ਇਹ ਵੀਰ ਸਾਡੇ ਕੋਲ ਆ ਕੇ ਕਹਿਣ ਲੱਗਿਆ ਵੀ ਮੈਂ ਚਾਰ ਸਾਲ ਪਹਿਲਾਂ ਤੁਹਾਡੇ ਕੋਲ ਆਇਆ ਸੀ ਤੇ ਅਨੰਦਪੁਰ ਸਾਹਿਬ ਧਰਤੀ ਤੇ ਮੈਂ ਦਮਾਲਾ ਸਜਾਇਆ ਸੀ। ਏਦਾਂ ਹੀ ਭਾਈ ਸਾਹਿਬ? ਉਦੋਂ ਵੀਰ ਰੋਡਾ ਸੀ ਬਿਲਕੁਲ ਇਹ, ਅਸੀਂ ਫੋਟੋਆਂ ਵੀ ਦੇਖੀਆਂ ਇਹਦੀਆਂ। ਸੋ ਅੱਜ ਦੇਖੋ ਜੀ ਸਾਧ ਸੰਗਤ ਜੀ, ਪੂਰਾ ਸ਼ਾਸਤਰਧਾਰੀ ਆ। ਮਹਾਰਾਜ ਦਇਆ ਕਰਨ ਗੁਰੂ ਦੇ ਸਿੱਖ ਤੇ ਇਹਦੀ ਸਿੱਖੀ ਜਿਹੜੀ ਕੇਸਾਂ ਸਵਾਸਾਂ ਨਾਲ ਨਾਮ ਜਪ ਕੇ ਸਣੇ ਪਰਿਵਾਰ ਸਾਰਾ ਇਹ ਤਰਨ ਮਹਾਰਾਜ ਦੀ ਕਿਰਪਾ ਨਾਲ। ਗੁਰੂ ਕਲਗੀਧਰ ਪਾਤਸ਼ਾਹ, ਸੇਵਾ ਤੂੰ ਕਰਾਉਣ ਵਾਲਾ ਪਾਤਸ਼ਾਹ, ਸਿੱਖੀ ਤੂੰ ਨਿਭਾਉਣ ਵਾਲਾ ਮੇਰੇ ਦਾਤਿਆ, ਬੜੀ ਕਿਰਪਾ ਕਰੀ ਤੁਸੀਂ ਇਸ ਆਪਣੇ ਬੱਚੇ ਤੇ ਵੀ ਅੱਜ ਵੀ ਇਹ ਕਾਇਮ ਆ। ਇੰਨਾ ਸੋਹਣਾ ਸਰੂਪ ਲੱਗ ਰਿਹਾ ਜੀ। ਦੇਖੋ ਬਿਲਕੁਲ ਰੋਡਾ ਸੀ ਉਦੋਂ ਵੀਰ ਸ੍ਰੀ ਅਨੰਦਪੁਰ ਸਾਹਿਬ। ਇਹ ਚਾਰ ਸਾਲ ਪਹਿਲਾਂ ਦੀ ਗੱਲ ਆ। ਅੱਜ ਸਾਨੂੰ ਇਹ ਮਿਲਿਆ ਵੀਰ, ਸਾਨੂੰ ਗੱਲ ਦੱਸੀ, ਫੋਟੋਆਂ ਦਿਖਾਈਆਂ ਇਹਨੇ। ਮਹਾਰਾਜ ਕਿਰਪਾ ਕਰਨ ਜੀ। ਨਾਲ ਗੁਰੂ ਕੇ ਸਿੱਖ ਵੀਰ ਇਹਦੇ ਨਾਲ ਆਏ ਆ। ਸਤਿਗੁਰੂ ਚੜ੍ਹਦੀ ਕਲਾ ਬਖਸ਼ਿਸ਼ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਗ ਪਾਪੀ ਪਾਪ ਕਰਦੇ ਸੰਗ ਕੂੜੇ ਕੂੜੇ ਫੜੇ ਸੰਗ ਨੇਸ਼ ਮਾਲ ਬਖ ਸੰਗ ਨਿੰਦਾ ਸ਼ਿਕ ਬਰਬਾਦ ਨਾਮ ਹੋਈ ਗਏ ਜਰਵਾਈ ਮੈਂ ਗਵਾ ਜਨਕ ਸਰਵ ਨਾਮ ਨਿਰੰਕਾਰ ਸ਼ੰਖ ਨਾਦ ਸ਼ੰਖ ਤਵ ਗਮਨ ਸ਼ੰਖ ਤੁਮ ਤੇ ਪਾਰ ਹਰੀ ਨਾਮ ਹਰੀ ਹਰੀ ਗਿਆਨ ਕੀ ਸੁਮਨ ਕਾ ਲਖਨ ਬੱਲੇ ਮਾਨ ਕਰ ਸੰਜੋਗ ਹਨ ਜਨੇ ਲਿਖੇ ਤੇ ਸਿੱਧੇ ਇਹ ਰਵਾਇ ਚੰਦੀ ਬਾਰ ਜਿੱਦਾ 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 ਨਾਮ ਨਾਮ ਨਾਇਕ ਸੰਗ ਗੁਰ ਦੇ ਅੰਗ ਪੰਜ ਵਰ ਜੁਗਾ ਸਾਹਿਬ ਬਾਤ ਪੰਜ।
ਫਿਰ ਤੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਕੋਲ ਆ ਭਜੰਗੀ ਖੜਾ ਜੀ ਇੱਕ, ਤੇ ਉਮਰ ਕਿੰਨੀ ਪੁੱਤ ਤੇਰੀ? ਸੱਤਵਾਂ ਲੱਗ ਗਿਆ ਜੀ, ਸੱਤਵਾਂ ਸਾਲ ਲੱਗ ਗਿਆ। ਇੱਧਰ ਦੇਖੋ ਵੀ ਸੱਤਵਾਂ ਸਾਲ ਲੱਗ ਗਿਆ। ਸਾਰੇ ਜਣੇ ਸੁਣਿਓ ਭਾਈ, ਛੇ ਸੱਤਵਾਂ ਸਾਲ ਲੱਗ ਗਿਆ। ਸੱਤ ਸਾਲ ਤੇ ਨੌ ਸਾਲ ਦੀ ਉਮਰ ਯਾਦ ਹੈ ਨਾ ਸਾਰਿਆਂ ਨੂੰ? ਹੋਣੀ ਆ ਯਾਦ ਮੇਰੇ ਖਿਆਲ ਨਾਲ, ਕੋਈ ਹੋਣਾ ਨਹੀਂ ਇਹਨੂੰ ਭੁੱਲੀ ਹੋਵੇ। ਸਾਰੇ ਜਣੇ ਸੁਣਿਓ ਗੁਰੂ ਕੇ ਪਿਆਰਿਓ, ਜੇ ਕੋਈ ਸੇਵਾ ਵੀ ਕਰਦਾ ਜਾਂ ਕੋਈ ਇੱਧਰ ਖੜਾ ਵੀ ਆ। ਸੱਤ ਸਾਲ ਤੇ ਨੌ ਸਾਲ ਦੀ ਉਮਰ ਕਿਹਨਾਂ ਦੀ ਸੀ ਆਪਾਂ ਨੂੰ ਪਤਾ ਹੀ ਆ। ਧੰਨ ਕਲਗੀਧਰ ਪਾਤਸ਼ਾਹ ਦੇ ਸਾਹਿਬਜ਼ਾਦੇ। ਆਹ ਭਜੰਗੀ ਦੀ ਉਮਰ ਸੱਤ ਸੱਤਵਾਂ ਸਾਲ ਲੱਗਿਆ ਹੋਇਆ। ਇਹਨੂੰ ਜਪਜੀ ਸਾਹਿਬ ਪੂਰਾ ਕੰਠ ਹੈ ਜੀ। ਆਹ ਖੜਾ ਮੇਰੇ ਕੋਲ ਬੱਚਾ, ਦੇਖਣ ਨੂੰ ਲੱਗਦਾ ਕਿ ਇਹਨੂੰ ਆ ਦੇਖੋ ਹੁਣ ਸਾਰੇ ਆਪਾਂ ਇੱਥੇ ਸੇਵਾ ਸਿਰ ਤੋੜ ਕਰਦੇ ਆ, ਸਭ ਕੁਝ ਕਰਦੇ ਆ। ਹਾਂਜੀ, ਕਿੰਨੀਆਂ ਕਿੰਨੀਆਂ ਪੜ੍ਹਾਈ ਵੀ ਕੀਤੀ ਆਪਣੀ, ਕੋਈ ਐਮ ਏ ਕੀਤੀ ਹੈ, ਕਹਿੰਦੇ ਬੀ ਏ ਕੀਤੀ ਹੈ, ਕਹਿੰਦੇ ਡਿਗਰੀਆਂ ਕੀਤੀਆਂ, ਕੋਈ ਨੌਕਰੀਆਂ ਪਤਾ ਨਹੀਂ ਕਿੱਥੇ ਕਿੱਥੇ ਮਾਸਟਰੀ ਕੀਤੀ ਆ। ਤੇ ਜਪਜੀ ਸਾਹਿਬ ਉਹ ਗੁਆਂਢੀ ਚੇਤੇ ਕਰੇ ਜਾਂ ਗੁਰਦੁਆਰਾ ਪਾਠੀ, ਆਪਾਂ ਨੂੰ ਕੋਈ ਲੋੜ ਨਹੀਂ। ਸੋ ਮਹਾਰਾਜ ਕਿਰਪਾ ਕਰਨ, ਆਪ ਚੰਗੀ ਨੂੰ ਪੂਰਾ ਜਪਜੀ ਸਾਹਿਬ ਕੰਠ ਹੈ ਜੀ। ਸੱਤ ਸੱਤਵਾਂ ਸਾਲ ਲੱਗਿਆ ਹੁਣ। ਉਹ ਗੁਰੂ ਕੇ ਪਿਆਰਿਓ, ਧੰਨ ਹੈ ਇਹਦੀ ਮਾਂ, ਧੰਨ ਇਹਦਾ ਪਿਤਾ, ਕਿਉਂਕਿ ਜਨਨੀ ਜਨੇ ਤਾਂ ਭਗਤ ਜਨ ਨਾਹੇ ਤਾਂ ਜਨਮੇ, ਮਹਾਰਾਜ ਨੇ ਬਾਣੀ 'ਚ ਕਿਹਾ। ਇਸ ਕਰਕੇ ਪਾਤਸ਼ਾਹ ਕਿਰਪਾ ਕਰਨ ਕਿ ਜੇ ਮਾਂ ਜਨਨੀ ਨੇ ਇਹੋ ਜਿਹਾ ਪੁੱਤ ਜੰਮਿਆ ਤੇ ਇੱਕ ਦਿਨ ਸਤਿਗੁਰੂ ਦੀ ਕਿਰਪਾ ਵੀ ਵਰਤੂਗੀ। ਹਾਂਜੀ, ਸੋ ਮਹਾਰਾਜ ਦਇਆ ਕਰਨ। ਮੈਂ ਕਹਿਣ ਦਾ ਭਾਵ ਇਹ ਹੈ ਨੌਜਵਾਨ ਵੀਰੋ ਵੀ ਆਪਾਂ ਨੂੰ ਇਸ ਪਾਸੇ ਧਿਆਨ ਦੇਣਾ ਚਾਹੀਦਾ ਜ਼ਰੂਰ ਬਾਣੀ ਵੱਲ। ਇਹ ਨਹੀਂ ਕੱਲਾ ਖਾ ਲਿਆ, ਪੀ ਲਿਆ, ਸੌ ਲਿਆ, ਖੇਡ ਰਹੇ, ਹਾ ਹਾ ਹੀ ਹੀ, ਚਾਰ ਲਾਏ ਜੈ ਜਕਾਰੇ ਇੱਧਰ ਨੂੰ ਚਲੇ ਗਏ, ਇੱਧਰੋਂ ਜਕਾਰੇ ਲਾਏ ਸਾਰੇ ਨੇ ਇੱਧਰ ਨੂੰ ਚਲੇ ਗਏ, ਟੋਪੀਆਂ ਲੱਤੀਆਂ, ਰੁਮਾਲ ਲੱਤੇ, ਦਮਾਲੇ ਟਾਈਮ ਦੀ ਟਾਈਮ ਬੰਨੇ, ਬਾਕੀ ਲਾ ਕੇ ਸਿੱਟਦੇ। ਆਏ ਜਿਹਾ ਕੰਮ ਵੀ ਚੱਲਦਾ ਕਈਆਂ ਦਾ, ਲੈ ਕਮਾਲ ਆ। ਉਹ ਨਾ ਭਾਈ, ਗੁਰੂ ਸਾਹਿਬ ਦਇਆ ਕਰਨ, ਬਾਣੀ ਬਾਣੇ ਦੇ ਪੱਕੇ ਧਾਰਨੇ ਹੋਈਏ, ਗੁਰਬਾਣੀ ਨਾਲ ਜੁੜੀਏ ਅੰਦਰੋਂ ਪਾਤਸ਼ਾਹ ਦੀ, ਜੇ ਸੁੱਖ ਲੈਣਾ ਮਹਾਰਾਜ ਦੀ ਬਾਣੀ ਤੋਂ। ਅੱਜ ਮਹਾਨ ਧਰਤੀ ਤੇ ਆਏ ਆ ਜਿੱਥੇ ਬਾਬਾ ਮੱਖਣ ਸ਼ਾਹ ਲਵਾਣੇ ਜੀ ਨੇ ਆਖਿਆ, ਗੁਰ ਲਾਧੋ ਰੇ ਗੁਰ ਲਾਧੋ ਰੇ, ਮੈਨੂੰ ਸੱਚਾ ਗੁਰੂ ਕੇ ਸਿੱਖੋ, ਐ ਸੰਸਾਰ ਦੇ ਲੋਕੋ, ਮੈਨੂੰ ਸੱਚਾ ਗੁਰੂ ਮਿਲ ਗਿਆ। ਸੋ ਇਸ ਕਰਕੇ ਇੱਥੇ ਝੂਠਿਆਂ ਦੇ ਵੀ ਆਲੇ ਦੁਆਲੇ ਤੁਹਾਨੂੰ ਪਤਾ ਹੀ ਆ, ਜਿਨ੍ਹਾਂ ਨੇ ਜ਼ਮੀਨਾਂ ਹੜੱਪੀਆਂ ਗੁਰੂ ਦੀਆਂ, ਦਰਬਾਰ ਵੀ ਢਾਉਣ ਤੱਕ ਗਏ ਆ। ਤੁਹਾਡੇ ਪਿੱਛੇ ਦੀ ਕੋਈ ਆਸ ਨਹੀਂ, ਜਿਹੜਾ ਬੇਆਸ ਕਰਕੇ ਜਾਣਿਆ ਜਾਂਦਾ। ਤੇ ਇਸ ਕਰਕੇ ਉਹਨਾਂ ਕੱਚਿਆਂ ਪਿੱਲਿਆਂ ਨਾਲੋਂ ਗੁਰੂ ਲਾਧੋ ਰੇ ਸੱਚਾ ਗੁਰੂ। ਮੇਰੇ ਯਾਦ ਆ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਜੀ ਨੇ ਰਾਧਾ ਸਵਾਮੀਆਂ ਦਾ, ਮੇਰੇ ਉਹ ਨਾਂ ਭੁੱਲ ਗਿਆ ਮੈਂ ਉਹਦਾ, ਪਤਾ ਨਹੀਂ ਕਿਆ ਨਾਂ ਸੀ ਉਹਦਾ, ਗੁਰੂ ਸੀਗਾ। ਤੇ ਸੰਤ ਕਹਿੰਦੇ ਵੀ ਜਿਹੜਾ ਤੁਹਾਡਾ ਗੁਰੂ ਸੱਚਾ ਹੈ ਨਾ, ਵੀ ਤੁਸੀਂ ਕਹਿੰਦੇ ਹੋ ਸਾਡੇ ਜੀ ਭਵ ਸਾਗਰ ਤਾਰ ਕਰਾ ਪਾਰ ਤੇ ਕਰਾ ਦਿੰਦੇ ਆ, ਕਹਿੰਦੇ ਤੁਹਾਡਾ ਰਾਧਾ ਸਵਾਮੀ ਦਾ ਗੁਰੂ ਸੰਤ ਜਰਨੈਲ ਸਿੰਘ ਨੇ ਕਿਹਾ ਸੀ ਉਸ ਸਮੇਂ, ਕਹਿੰਦੇ ਇੱਕ ਭਰੀ ਪੱਠਿਆਂ ਦੀ ਚੱਕ ਕੇ ਭਾਰ ਦੀ, ਮਤਲਬ ਕੱਖਾਂ ਦੀ ਭਰੀ ਲੈ ਕੇ ਸਿਰ ਤੋਂ ਬਿਆਸ ਦਰਿਆ ਪਾਰ ਕਰ ਦੇਵੇ, ਮੈਂ ਮੰਨ ਜੂ ਵੀ ਹਾਂ ਵੀ ਸੱਚੇ ਗੁਰੂ ਆ ਤੁਸੀਂ। ਸਿਰਫ ਦਰਿਆ ਦਰਿਆ ਇੱਕ ਭਰੀ ਕੱਖਾਂ ਦੀ ਲੈ ਕੇ ਦਰਿਆ ਪਾਰ ਕਰਨਾ ਤੇ ਮੋਢਾ ਲਾਉਣਾ ਤਾਂ ਕਿਹੜੇ ਨੇ ਉੱਥੇ। ਜੇ ਤੁਹਾਡਾ ਗੁਰੂ ਦਰਿਆ ਪਾਰ ਕਰ ਦੇਵੇ ਭਰਿਆ ਹੋਇਆ, ਜੇ ਵਿੱਚ ਹੀ ਨਾ ਡੁੱਬ ਗਿਆ ਦੱਸਿਓ, ਜਾਂ ਹੁਣ ਲਾ ਕਰਕੇ ਦਿਖਾ ਦੇਵੇ।
ਜਿਹੜਾ ਹੁਣ ਬੈਠਾ ਕੋਈ ਉਹ ਕਰਕੇ ਦਿਖਾ ਦੇਵੇ। ਉਹ ਇਸ ਕਰਕੇ ਭਾਈ ਗੁਰੂ ਤੇਗ ਬਹਾਦਰ ਮਹਾਰਾਜ ਵਰਗਾ ਸੱਚਾ ਗੁਰੂ ਨਹੀਂ ਕਿਤੇ ਮਿਲਣਾ। ਕੱਚਿਆਂ ਦੀ ਅੱਜ ਬਹੁਤ ਬਹੁਤ ਤਾਦਾਦ ਆ ਕੱਚਿਆਂ ਦੀ ਅੱਜ ਵੀ। ਉਦੋਂ ਬਾਈ ਸੀ, ਅੱਜ ਬਾਈ ਹਜ਼ਾਰ ਹੋ ਚੁੱਕਿਆ ਏ। ਤੇ ਅਸੀਂ ਵੀ ਇੱਥੇ ਤੁਰੀ ਫਿਰਦੇ ਆ ਮਗਰ ਉਹਨਾਂ ਦੇ ਅੱਧੇ ਦਾ। ਖਿਮਾ ਕਰਨਾ, ਗਿਲੇ ਨਾ ਬਣਾਇਓ, ਅੱਧੇ ਥੋੜੇ ਜਿਹੇ ਉਹ ਖੜੇ ਹੋਣੇ ਆ ਜਿਹੜੇ ਕੱਚੇ ਗੁਰੂਆਂ ਦੇ ਮਗਰ ਤੁਰੇ ਫਿਰਦੇ ਆ। ਫਲਾਣ ਆ ਜਿਹੜਾ ਇੱਕ ਹੋਰ ਨਹੀਂ ਫੜਿਆ ਆ ਮੋਨਾ ਜਿਹਾ ਬਾਬਾ, ਕਿਆ ਮੇਰੇ ਮੇਰੇ ਨਾਂ ਭੁੱਲ ਗਿਆ ਉਹਦਾ। ਆ ਹੁਣੇ ਫੜਿਆ ਸ਼ੰਕਰਾ ਸ਼ੰਕਰਾ ਪਤਾ ਨਹੀਂ ਕੀ ਨਾਂ ਸੀ ਉਹਦਾ, ਉਹ ਪਖੰਡੀ ਭੂਰੀ ਵਾਲਾ, ਉਹ ਪਖੰਡੀ। ਉਹ ਦੇਖੋ ਕੀ ਅਸ਼ਲੀਲਤਾ ਸੀ ਉਹਦੀ, ਸਾਰੇ ਮਗਰ ਲੱਗੇ ਤੇ ਉਹਦੇ। ਹੁਣ ਪਤਾ ਲੱਗਿਆ ਕੀ ਨਿਕਲਿਆ, ਸਬੰਧ ਕਿਹੋ ਜਿਹੇ ਨਿਕਲੇ ਬੀਬੀਆਂ ਨਾਲ ਉਹਦੇ। ਲੈ ਲਓ ਗੁਰੂਆਂ ਦੀ ਗੱਲ, ਉਹ ਗੁਰੂ ਉਹ ਨਹੀਂ ਹੁੰਦੇ ਦਾੜੀ ਦਾਤੀਆਂ ਨਾਲ ਵੱਢਣ। ਇਹੋ ਜਿਹੇ ਗੁਰੂ ਵੀ ਬਣਾਈ ਬੈਠੇ ਆ ਲੋਕ, ਬਾਬੇ ਬਣਾਏ ਬੈਠੇ ਆ ਇਹ ਜਿਹੇ। ਉਹ ਗੁਰੂ ਤੇ ਹੈ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ। ਮੈਂ ਇਸ ਬੱਚੇ ਤੋਂ ਸ਼ੁਰੂ ਕਰਿਆ ਸੀ ਕਿ ਅੱਜ ਵੀ ਸਿੱਖਾਂ ਦੇ ਵਿੱਚ ਗੁਰੂ ਦਾ ਖੂਨ ਆ, ਗੁਰੂ ਕਲਗੀਧਰ ਦਾ ਖੂਨ ਜਿਉਂਦਾ ਜੇ ਅਜੇ ਹੈਗਾ ਏ ਮਾਂ ਪਿਓ 'ਚ, ਅਗਲੇ ਸਾਡੀ ਨਸਲ 'ਚ। ਪਰ ਜਿਨ੍ਹਾਂ 'ਚ ਗੁਰੂ ਕਲਗੀਧਰ ਦਾ ਖੂਨ ਨਹੀਂ ਨਾ, ਉਹ ਸੰਗਤ ਜੀ ਕਿਰਪਾ ਕਰੋ, ਅਰਦਾਸ ਕਰੋ, ਸਤਿਗੁਰੂ ਮੈਂ ਭੁੱਲ ਗਿਆ, ਮੈਂ ਤੇਰਾ ਖੂਨ ਆ। ਸਤਿਗੁਰੂ ਮੈਂ ਦਾੜੀ ਨਹੀਂ ਕਟਾਉਂਦਾ, ਮੈਂ ਕੱਚਿਆਂ ਦੇ ਲੜ ਨਹੀਂ ਲੱਗਦਾ, ਮੈਂ ਕਿਸੇ ਰਾਧਾ ਸੁਆਮੀ, ਕਿਸੇ ਸਰਸੇ ਵਾਲੇ, ਕਿਸੇ ਭੂਰੀ, ਕੋਈ ਨੰਦ ਨੂੰਦ ਕਿਸੇ ਨੂੰ ਨਹੀਂ। ਅਸੀਂ ਅਸੀਂ ਸਿਰਫ ਤੈਨੂੰ ਮਹਾਰਾਜ ਧਿਆਉਂਦੇ ਆ ਪਾਤਸ਼ਾਹ। ਹੁਣ ਪਤਾ ਨਹੀਂ ਕੀ ਆਨੰਦ ਸੀ ਉਹਦਾ, ਉਹ ਬਣਿਆ ਫਿਰਦਾ ਸੀ ਮੋਨਾ ਜਿਹਾ ਗੁਰੂ ਆਪਣੇ ਬਾਈ ਫਿਰਦੇ ਲੋਕ ਉਹਨੂੰ ਐਵੇਂ ਚੌਲਾਂ ਮਗਰ ਤੁਰਿਆ ਇਦਾਂ ਲੋਕ ਸਾਡੇ। ਨਾ ਭਾਈ, ਗੁਰੂ ਵਾਲੇ ਬਣੀਏ ਗੁਰੂ ਕਲਗੀਧਰ ਪਾਤਸ਼ਾਹ ਦੇ। ਸੋ ਮਹਾਰਾਜ ਦਇਆ ਕਰਨ ਜੀ। ਬੋਲੇ ਸੋ ਨਿਹਾਲ ਬੁਲਾ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਸ੍ਰੀ ਅਕਾਲ। ਇਹ ਆਵਾਜ਼ ਵੀ ਤੋਤਲੀ ਆ ਤੇ ਮਹਾਰਾਜ ਦਇਆ ਕਰਨ, ਸੋਚ ਕੇ ਦੇਖੀਏ, ਖਿਮਾ ਕਰਨਾ ਜੀ। ਬਾਬਾ ਫਤਿਹ ਸਿੰਘ ਤੇ ਬੜੇ ਮਹਾਨ, ਸੱਤ ਸਾਲ ਦੀ ਉਮਰ ਆ ਬੱਚੇ ਦੀ ਤੇ ਇੱਦਾਂ ਹੀ ਤੋਤਲੀ ਆਵਾਜ਼ ਹੋਊਗੀ ਸੰਗਤ ਜੀ। ਉਹ ਵੀ ਮਨ ਭਰ ਆਉਂਦਾ ਇੰਨੀਆਂ ਗੱਲਾਂ ਯਾਦ ਕਰਕੇ ਕਿ ਕਿਵੇਂ ਗੋਡੇ ਛਿਲਾਏ, ਕਿੰਨੀਆਂ ਕੁਰਬਾਨੀਆਂ ਕੀਤੀਆਂ ਬਾਬਾ ਫਤਿਹ ਸਿੰਘ ਨੇ ਸਾਡੇ ਲਈ, ਤੇ ਅਸੀਂ ਕਿਹੜੇ ਰਾਹ ਤੁਰੇ ਅੱਜ। ਸਿਰਾਂ ਤੇ ਰੁਮਾਲ ਬੰਨ੍ਹਣ ਤੋਂ ਪਹਿਲਾਂ ਗੁਰੂ ਕਲਗੀਧਰ ਦੇ ਪੁੱਤਰਾਂ ਨੂੰ ਚੇਤੇ ਕਰਿਆ ਕਰੋ ਵੀ ਅਸੀਂ ਰੁਮਾਲ ਵਾਲੇ ਨਹੀਂ ਆ, ਅਸੀਂ ਧੋਤੀ ਬੋਦੀ ਵਾਲੀ ਔਲਾਦ ਨਹੀਂ, ਅਸੀਂ ਗੁਰੂ ਕਲਗੀਧਰ ਦੇ ਸਿੱਖ ਹਾਂ। ਇਸ ਕਰਕੇ ਦਸਤਾਰਾਂ ਸਜਾਓ, ਪੱਗਾਂ ਬੰਨੋ, ਗੁਰੂ ਕੇ ਸਿੱਖੋ, ਦਾੜੇ ਰੱਖੋ, ਬਾਣੀ ਪੜੋ, ਧੰਨ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਕਦੇ ਸਿਰ ਨਾ ਝੁਕਾਓ। ਜੋ ਮਰਜ਼ੀ ਉੱਜੜਦਾ ਉੱਜੜ ਜਵੇ, ਜੋ ਰਹਿੰਦਾ ਰਹਿ ਜਵੇ, ਜੋ ਮਹਾਰਾਜ ਨਹੀਂ ਕੋਈ ਉੱਜੜਨ ਦਿੰਦੇ, ਯਾਦ ਰੱਖਣਾ। ਮੈਂ ਬੇਨਤੀ ਕਰਾਂ, ਸਤਿਗੁਰੂ ਉੱਜੜਨ ਨਹੀਂ ਦਿੰਦਾ ਤੇ ਗੁਰੂ ਨੂੰ ਚੇਤੇ ਕਰੀਏ ਜਿਹਨੇ ਐਡਾ ਅਨੰਦਪੁਰ ਸਾਹਿਬ ਛੱਡਿਆ ਸਾਡੇ ਲਈ।
ਅੱਜ ਸਾਡੇ ਘਰ ਨਹੀਂ ਛੁੱਟਣੇ ਹੁਣ, ਉਹ ਹੋ ਲਿਆ ਹੁਣ। ਇਸ ਕਰਕੇ ਮਹਾਰਾਜ ਦਇਆ ਕਰਨ, ਚੇਤੇ ਕਰੋ ਗੁਰੂ ਪਾਤਸ਼ਾਹ ਨੂੰ, ਸਿੱਖੀ ਨੂੰ ਸਾਂਭੀਏ, ਆਪਣੇ ਪਿੰਡ ਪਿੰਡ ਬੱਚਿਆਂ ਨੂੰ ਸਾਂਭੀਏ, ਆਪਣੇ ਬੱਚਿਆਂ ਨੂੰ ਸਾਂਭੀਏ। ਪਿੰਡ 'ਚ ਇਹ ਨਹੀਂ ਵੀ ਆਪਣੇ ਬੱਚੇ ਪੜ੍ਹਾਉਣੇ ਆ ਗੁਰਸਿੱਖੀ ਵੱਲ ਤੋਰਨੇ ਆ, ਦੂਜਿਆਂ ਦੇ ਬੱਚਿਆਂ ਨੂੰ ਵੀ ਸਿੱਖੀ ਵੱਲ ਤੋਰੋ, ਚਾਹੇ ਦੁਸ਼ਮਣ ਦੇ ਹੋਣ, ਉਹਨਾਂ ਨੂੰ ਵੀ ਕਹੋ ਵੀ ਗੁਰਦੁਆਰੇ ਜਾਇਆ ਕਰ। ਕਿਤੇ ਕਾਪੀ ਪੈਨ ਲੈ ਕੇ ਦੇਤਾ, ਟੌਫੀਆਂ ਲੈ ਕੇ ਦੇਤੀਆਂ, ਬੱਚੇ ਤੁਰੇ ਜਾਂਦੇ, ਕਿਆ ਹੁੰਦਾ ਆਪਾਂ ਨੂੰ? ਉਹ ਵੀ ਤਾਂ ਖਾਂਦੇ ਪੀਂਦੇ ਆਪਾਂ ਆਪਣੇ ਸੰਗਤ ਜੀ ਪੈਸੇ ਬਰਬਾਦ ਕਰਦੇ ਹੀ ਆ। ਜੇ ਇੱਕ ਹਫ਼ ਇੱਕ ਮਹੀਨੇ 'ਚ ਪਿੰਡ ਦੇ ਬੱਚਿਆਂ ਨੂੰ ਕੁਝ ਲੈ ਕੇ ਦੇ ਦਈਏ ਵੀ ਗੁਰਦੁਆਰੇ ਜਾਇਆ ਕਰੋ, ਕੀ ਗੱਲਾਂ ਇਹ ਗੱਲ ਆ? ਇਹ ਜ਼ਰੂਰੀ ਕਰਨਾ ਚਾਹੀਦਾ ਆਪਣੇ ਆਪਣੇ ਪਿੰਡ 'ਚ ਹਰੇਕ ਨੂੰ। ਬੱਚੇ ਜੋੜੋ, ਸਿੱਖੀ ਵੱਲ ਲਿਆਓ ਤਾਂ ਕਿ ਪਤਿਤਪੁਣਾ ਖਤਮ ਹੋਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੱਜ ਗੱਜ ਕਰ ਧੰਨ ਧੰਨ ਸਤਿ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਚਰਨਾਂ ਕਮਲਾਂ ਨੂੰ ਪਾਵੇ ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ।
ਤੁਸੀਂ ਮੁਸਲਮਾਨ ਭਾਰਤ ਵਰਸ਼ ਵਿੱਚ ਵੇਂਹਦੇ ਹੋ ਤੇ ਹਿੰਦੂ ਮੁਸਲਮਾਨ ਬਣਾਏ ਗਏ ਨੇ ਧੱਕੋ ਜ਼ੋਰੀ। ਉਹ ਜਦੋਂ ਇਹ ਪਠਾਨ ਤੇ ਮੁਗਲ ਲੋਕ ਬਾਹਰੋਂ ਆਏ ਨੇ, ਮਹਿਮੂਦ ਗਜ਼ਨਵੀ ਵਰਗੇ, ਬਾਬਰ ਵਰਗੇ ਜਾਬਰ ਬਾਹਰੋਂ ਆਏ ਨੇ, ਇਹਨਾਂ ਤੁਹਾਨੂੰ ਗੁਲਾਮ ਬਣਾਇਆ ਹੈ, ਤੁਹਾਨੂੰ ਸਜ਼ਾ ਦਿੱਤੀ ਸੀ, ਇਹਨਾਂ ਦੇ ਕੇਸ ਕੱਟ ਦਿਓ, ਇਹ ਗੁਲਾਮ ਲੋਕ ਨੇ, ਇਹਨਾਂ ਨੂੰ ਟੋਪੀ ਪਹਿਨਾ ਦਿਓ, ਇਹਨਾਂ ਦੀਆਂ ਪਗੜੀਆਂ ਲਾਹ ਦਿਓ। ਤੇ ਤੁਸੀਂ ਰਿਵਾਜ ਬਣਾ ਲਿਆ ਕੇਸ ਕਟਾਉਣ ਦਾ, ਤੁਸੀਂ ਫੈਸ਼ਨ ਬਣਾ ਲਿਆ ਕੇਸ ਕਟਾਉਣ ਦਾ। ਸਭ ਤੋਂ ਵੱਡੀ ਸਜ਼ਾ ਭਾਰਤ ਵਰਸ਼ ਅੰਦਰ ਮੁਗਲ ਇਹੀ ਦਿੰਦੇ ਸਨ ਹਿੰਦੂਆਂ ਨੂੰ, ਸਿੱਖਾਂ ਨੂੰ, ਵੀ ਇਹਨਾਂ ਦੇ ਕੇਸ ਕੱਟ ਦਿਓ। ਤੂੰ ਕਿਉਂ ਭੁੱਲ ਜਾਣਾ ਹੈ? ਹਜੇ ਕੁਝ ਸਮਾਂ ਹੀ ਤੇ ਹੋਇਆ ਆਪਾਂ ਭਾਈ ਤਾਰੂ ਸਿੰਘ ਦਾ ਸ਼ਹੀਦੀ ਦਿਹਾੜਾ ਮਨਾ ਕੇ ਹਟੇ ਆਂ। ਕਿੰਨੀ ਗਿਣਤੀ ਹੈ, ਬਹੁ ਵਚਨ ਵਰਤਿਆ ਗਿਆ ਹੈ, ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਵਾਏ, ਖੋਪੜੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ ਆਰਿਆਂ ਨਾਲ ਚਿਰਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸੁਆਸਾਂ ਸੰਗ ਨਿਭਾਈ। ਤਿੰਨਾਂ ਪੁਰਾਤਨ ਅਤੇ ਵਰਤਮਾਨ ਸਮੇਂ ਦੇ ਸਰਬੱਤ ਸ਼ਹੀਦਾਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਕਿਉਂ ਭੁੱਲ ਜਾਣਾ ਹੈ? ਨੌ ਦਸ ਲੱਖ ਕੁਰਬਾਨੀ ਹੋਈ ਹੈ ਕੇਸਾਂ ਦੇ ਬਦਲੇ। ਇਹ ਮੁਗਲੀਆ ਸਲਤਨਤ ਨੇ ਆ ਕੇ ਸਾਨੂੰ ਸਜ਼ਾ ਦਿੱਤੀ ਸੀ, ਕੇਸ ਕੱਟ ਦਿਓ, ਅਸੀਂ ਰਿਵਾਜ ਬਣਾ ਕੇ ਬਹਿ ਗਏ। ਕਦੇ ਸ਼੍ਰੀ ਰਾਮਚੰਦਰ ਜੀ ਬਾਬਤ ਪੜ੍ਹ, ਸਨਾਤਨ ਮਤੀ ਹੈ ਤੂੰ, ਤੂੰ ਕ੍ਰਿਸ਼ਨ ਦਾ ਉਪਾਸਕ ਹੈ, ਸ਼੍ਰੀ ਕ੍ਰਿਸ਼ਨ ਬਾਰੇ ਕਿਸੇ ਰਹਿਬਰ ਨੇ ਨਹੀਂ ਕੀਤੀ, ਕਿਉਂਕਿ ਪਰਮਾਤਮਾ ਦੀ ਦਾਤ ਹੈ, ਪਰਮਾਤਮਾ ਦੀ ਰਚਨਾ ਦਾ ਇੱਕ ਅੰਸ਼ ਹੈ, ਤੇ ਪਰਮਾਤਮਾ ਦੀ ਕਾਰੀਗਰੀ ਦੇ ਅੰਦਰ ਤੂੰ ਦਖਲ ਦੇਵੇਂ, ਇਹ ਉਹਨੂੰ ਨਹੀਂ ਪਾਉਣਾ।
ਉਸ ਨੂੰ ਕਦੇ ਵੀ ਨਹੀਂ ਪਾਵੇਗਾ। ਸੋ ਭਗਤ ਜਨ ਕਹਿੰਦੇ ਨੇ, ਪੱਗ ਬੰਨਿਆ ਕਰਦੇ ਸਨ ਲੋਕ। ਇਹ ਸਿੱਖ ਜਗਤ ਦੇ ਥੋੜਾ ਧਿਆਨ ਦਿਆ ਕਰ, ਪੂਰੇ ਕਾ ਕੀਆ ਸਭ ਕਿਛ ਪੂਰਾ। That Supreme Lord is all powerful. Oh.
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੱਚੇ ਲੈ ਕੇ ਆਈਆਂ ਹਨ।
ਸਾਧ ਸੰਗਤ ਜੀ, ਸਾਡੇ ਕੋਲ ਇੱਥੇ ਦੋ ਨੌਜਵਾਨ ਬੱਚੇ, ਇੱਕ ਬੱਚਾ ਹੈਗਾ, ਨੌਜਵਾਨ ਵੀਰ ਆਇਆ।
ਮੁੱਢਲੀ ਜਾਣਕਾਰੀ ਜਿਹਨੂੰ ਸੁਣਾਉਂਦੇ ਆ ਬੱਚੇ, ਫ੍ਰੀ ਦਸਤਾਰ
ਦਸਤਾਰ ਕੈਂਪ ਚੱਲ ਰਿਹਾ ਬਾਬੇ ਬਕਾਲੇ ਦੀ ਮਹਾਨ ਧਰਤੀ ਤੇ। ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਦੀ ਮਹਾਨ ਪਵਿੱਤਰ ਯਾਦ ਮਨਾ ਰਹੇ ਆ।
ਜਿਹੜੇ ਬੱਚੇ ਦਸਾਂ ਗੁਰੂ ਨਾਮ ਪੰਜਾਂ ਪਿਆਰਿਆਂ ਦੇ ਬਾਰੇ ਪੰਜ ਚਾਰ ਧਾਮ ਆਦਿ ਸੁਣਾਉਂਦੇ ਆ,
ਬਾ ਗੁਰ ਲਾਧੋ ਰੇ। ਸੋ ਆਓ ਗੁਰੂ ਕੇ ਪਿਆਰਿਓ। ਕੀ ਨਾਮ ਪੁੱਤਰ ਤੇਰਾ ਬਈ?
ਆਓ ਗੁਰੂ ਕੇ ਪਿਆਰਿਓ, ਅੰਮ੍ਰਿਤ ਛਕੀਏ, ਗੁਰੂ ਵਾਲੇ ਬਣੀਏ, ਕੇਸ ਦਾੜੀ ਰੱਖੀਏ।
ਕਿਹੜਾ ਪਿੰਡ ਆ? ਠੱਠਿਆਂ, ਜ਼ਿਲ੍ਹਾ ਅੰਮ੍ਰਿਤਸਰ।
ਫਿਰ ਤੋਂ ਨੌਜਵਾਨਾਂ ਨੂੰ ਬੇਨਤੀ ਆ, ਆਓ ਸਾਧ ਸੰਗਤ ਜੀ, ਫ੍ਰੀ ਦਸਤਾਰ ਸਜਾਈ ਜਾਂਦੀ ਹੈ ਉਧਰ ਬਿਲਕੁਲ ਫ੍ਰੀ।
ਹਾਂ, ਠੱਠਿਆਂ ਜ਼ਿਲ੍ਹਾ ਕਾ ਪੈ ਜੂ, ਜ਼ਿਲ੍ਹਾ ਅੰਮ੍ਰਿਤਸਰ ਹੀ ਹੋਣਾ ਤੇਰਾ। ਸੋ ਬੱਚੇ ਨੇ ਕੇਸ ਰੱਖੇ ਆ, ਮੇਰੇ ਕੋਲ ਕਾਫੀ ਚਿਰ ਦਾ ਖੜਾ ਸੀ, ਕਹਿੰਦਾ ਜੀ ਮੈਂ ਜ਼ਰੂਰ ਮਨ ਬਣਾ ਕੇ ਆਇਆ।
ਜਿਹੜੇ ਕੇਸ ਤੁਹਾਡਾ ਪੱਕਾ ਰੱਖਣ ਦਾ ਪ੍ਰਣ ਕਰਦੇ ਆ, ਜਾਂ ਜਿਹੜੇ ਬੱਚੇ ਭਾਈ ਇੱਥੇ ਗੁਰਬਾਣੀ ਗੁਰਬਾਣੀ ਕੰਠ
ਐਵੇਂ ਸਾਡੇ ਕੋਲ ਆ ਵੀਰ ਆਇਆ, ਇਹ ਲੰਗਰ ਦੀ ਸੇਵਾ ਕਰਦਾ। ਦੇਖਣ ਨੂੰ ਤਾਂ ਇਹਨਾਂ ਦਾ ਮਸਤਾਨਾ ਜਿਹਾ ਹੁੰਦਾ ਏ, ਪਰ ਮਹਾਰਾਜ ਦੀ ਕਿਰਪਾ ਪਾਤਸ਼ਾਹ ਦੀ, ਮੈਂ ਨਾ ਗੱਲਾਂ ਬਾਤਾਂ ਕਰੀਆਂ, ਉਰੇ ਵੀ ਲੰਗਰ ਦੀ ਸੇਵਾ ਕਰ ਰਿਹਾ ਸਾਧ ਸੰਗਤ ਜੀ, ਤੇ ਪਿੰਡ ਵੀ।
ਜਾਣਕਾਰੀ ਸੁਣਾਉਂਦੇ ਫ੍ਰੀ ਦਸਤਾਰ ਹੈ।
ਤੇ ਕਹਿੰਦਾ ਵੀ ਮੈਨੂੰ ਏਦਾਂ ਕੋਈ ਰੱਖ ਨਹੀਂ ਰਿਹਾ, ਮੈਂ ਲੰਗਰ 'ਚ ਸੇਵਾ ਕਰਕੇ ਮੈਂ ਕੇਸ ਰੱਖ ਲਿਆ ਹੁਣ। ਹਾਂਜੀ,
ਆਪਣਾ ਪਿੰਡ ਆ ਛੀਨੇ, ਗੁਰੂ ਦੇ ਬਾਅਦ ਹੀ ਆਈਦਾ। ਹਾਂਜੀ। ਬੋਲੇ ਸੋਹਣਿਆ ਸਤਿ ਸ੍ਰੀ ਅਕਾਲ।
ਉਹ ਸਾਰੇ ਬੋਲਣਗੇ, ਤੂੰ ਕੱਲਾ ਬੋਲੇ ਸੁਣਿਆ।
ਬੋਲੇ ਸੋਹਣਿਆ ਸਤਿ।
ਸਤਿ ਸ੍ਰੀ ਅਕਾਲ। ਉਹ ਅਸੀਂ ਬੋਲਣਾ ਭਰਾਵਾ, ਕੋਈ ਨਹੀਂ, ਇਹੋ ਜਿਹੇ ਬੰਦੇ ਗਾਹਾਂ ਨਿਕਲ ਜਾਂਦੇ ਆ ਜੀ ਬੰਦਗੀ 'ਚ ਵੀ। ਚਲੋ ਖੈਰ, ਪਾਤਸ਼ਾਹ ਕਿਰਪਾ ਕਰਨ, ਬਾਬੇ ਬਕਾਲੇ ਦੀ ਮਹਾਨ ਪਵਿੱਤਰ ਧਰਤੀ ਆ। ਮੇਰੀ ਨੌਜਵਾਨਾਂ ਨੂੰ ਬੇਨਤੀ, ਉਧਰੋਂ ਲੰਗਰ ਵਾਲੇ ਲੱਗੇ ਆ ਨੌਜਵਾਨ, ਅੱਜ ਦਾੜੇ ਰੱਖ ਕੇ ਜਾਣੇ ਆ ਸਾਰਿਆਂ ਨੇ, ਪਤਾ ਲੱਗੇ ਪਿੰਡ ਤੁਹਾਡੇ ਘਰ ਦੇ ਨਾਲ ਸਾਡੇ ਪੁੱਤ ਸੇਵਾ ਕਰਕੇ ਆਏ ਆ। ਸਾਰੀ ਦਾੜੇ ਰੱਖ ਕੇ ਜਾਓ ਜਿੰਨੇ ਹੈਗੇ ਹੋ। ਗੁਰੂ ਸਾਹਿਬ ਕਿਰਪਾ ਕਰਨ। ਵਾਹ ਵੀ ਵਾਹ ਵਾਹ ਵਾਹ। ਉਹ ਪਾਉਂਦਾ ਉਂਗਲ ਕਰ ਰਿਹਾ, ਕਹਿੰਦਾ ਵੀ ਉਧਰ ਧਿਆਨ ਦਿਓ। ਚੰਗੀ ਗੱਲ ਆ। ਹੋਰ ਵੀ ਸਾਰੀ ਸੰਗਤ ਨੂੰ ਬੇਨਤੀ ਆ ਭਾਈ, ਗੁਰ ਲਾਧੋ ਰੇ ਮਹਾਨ ਦਿਹਾੜਾ ਏ। ਸੋ ਸ਼ਾਬਾਸ਼, ਬਾ ਲੱਗ ਗਿਆ ਜਗਾਰਾ ਹੁਣ ਵੀ ਦਾੜੇ ਰੱਖ ਲੈ, ਉਹ ਮੁੱਕਰੇ ਹੋਣਾ ਮਿੱਤਰੋ, ਦੇਖ ਲਓ ਫਿਰ ਕੁਛ ਹੁਣ ਫਿਰਨੇ ਜਮਾ ਤੇ ਇੱਥੇ ਆ ਕੇ। ਚਲੋ ਖੈਰ, ਪਾਤਸ਼ਾਹ ਕਿਰਪਾ ਕਰਨ। ਉਹਨਾਂ ਨੇ ਜਕਾਰਾ ਆਪੇ ਲਾ ਤਾ ਵੀ ਇੱਕ ਦਾੜੇ ਕੇਸ ਰੱਖ ਲੈ, ਥੋੜੀ ਸੇਵਾ ਵੀ ਲੱਗ ਗਈ ਰੱਖ ਲੈ। ਸੋ ਮਹਾਰਾਜ ਕਿਰਪਾ ਕਰਨ ਜੀ। ਜਿਹੜੇ ਕੇਸ ਦਾੜਾ ਪੱਕਾ ਰੱਖਣ ਦਾ ਪ੍ਰਣ ਕਰਦੇ ਆ, ਉਹਨਾਂ ਨੂੰ ਇੱਥੇ ਫ੍ਰੀ ਦਸਤਾਰ ਸਜਾਈ ਜਾਂਦੀ ਆ। ਤੇ ਨਾਲ ਜਿਹੜੇ ਬੱਚੇ ਬਾਣੀ ਸੁਣਾਉਂਦੇ ਆ ਕੰਠ ਜਾਂ ਦਸਾਂ ਗੁਰੂਆਂ ਨਾਲ ਪੰਜਾਂ ਪਿਆਰਿਆਂ ਦੇ ਕੋਈ ਵੀ ਸੁਣਾ ਦੇਵੇ, ਉਹਨੂੰ ਫ੍ਰੀ ਦਸਤਾਰ ਸਜਾਈ ਜਾਂਦੀ ਆ।